ਦੱਸਿਆ ਜਾਂਦਾ ਮੀਡੀਆ ਤੇ ਵੀ ਪਾਕਿਸਤਾਨ ਦੇ ਪਤਾ ਨਹੀਂ ਉੱਥੇ ਹਰ ਬੰਦਾ ਬੰਬ ਹੀ ਚੱਕੀ ਫਿਰਦਾ।
ਹਾਂ, ਬੰਬ ਚੱਕੀ ਫਿਰਦਾ। ਉਹ ਮੈਂ ਤੁਹਾਡਾ ਇੱਕ
<laughs>
ਹਾਂ
ਪੋਡਕਾਸਟ ਰਾਤ ਨੂੰ ਸੁਣ ਰਹੀ ਸੀ, ਉਹ ਕਹਿੰਦਾ ਕਿ ਜੀ ਸਾਡੇ ਵਾਲੇ ਪਾਸੇ ਅਗਰ ਕੋਈ ਕੁੱਤਾ ਵੀ ਮਰ ਜਾਵੇ ਨਾ, ਤੇ ਉਹਨੂੰ ਵੀ ਕਹਿੰਦੇ ਆ ਕਿ ਵੀ ਇਹ ਪਾਕਿਸਤਾਨ ਨੇ ਮਾਰਿਆ।
ਹਾਂ ਹਾਂ,
ਠੀਕ ਹੈ, ਵੀ ਇੱਕ ਕੋਈ ਖਾਸ ਵਜ੍ਹਾ ਸੀ ਕਿ ਪੰਜਾਬੀ 'ਚ ਹੀ ਕਰਨਾ ਹੈ?
ਕਿਉਂਕਿ ਮੇਰੀ ਮਾਂ ਦੀ ਜ਼ੁਬਾਨ ਹੈ
ਤੁਸੀਂ ਮੰਮਾ, ਬਹੁਤ ਸਾਰੇ ਲੋਕਾਂ ਦੀ ਮਾਂ ਬੋਲੀ ਪੰਜਾਬੀ, ਪਰ ਲੋਕੀ ਬੋਲਦੇ ਨਹੀਂ ਨਾ ਹੈਗੇ ਪੰਜਾਬੀ।
ਤੇ ਮੈਨੂੰ ਪ੍ਰਾਊਡ ਹੈ।
ਉਹ ਤੁਹਾਨੂੰ ਪਤਾ ਲੱਗੇ, ਤੁਸੀਂ ਕੀ ਸਮਝਦੇ ਆ, ਪਾਕਿਸਤਾਨੀ ਜਿਹੜੇ ਪੰਜਾਬੀ ਨੇ, ਉਹ ਪੰਜਾਬੀ ਨੂੰ ਉੱਦਾਂ ਪ੍ਰਮੋਟ ਕਰਦੇ ਜਿਵੇਂ ਇੰਡੀਅਨ ਪੰਜਾਬੀ ਕਰਦੇ?
ਨਹੀਂ ਕਰਦੇ। ਤੇ ਉਹ ਸਾਨੂੰ ਸਾਡੀ ਮਾਂ ਬੋਲੀ ਤੋਂ ਦੂਰ ਰੱਖਿਆ ਗਿਆ ਨਾ, ਪੰਜਾਬੀ ਤੋਂ ਦੂਰ ਰੱਖਿਆ ਗਿਆ।
ਘੱਟੋ ਘੱਟ ਪੂਰੇ ਵਰਲਡ ਦੇ ਵਿੱਚ 10 ਤੋਂ 10, 12 ਜਾਂ 13 ਕਰੋੜ ਦੇ ਕਰੀਬ ਪੰਜਾਬੀ ਬੰਦਾ ਏ। ਪੰਜਾਬੀ ਦੇ ਕਾਫੀ ਅੱਖਰ ਸੀਗੇ ਜਿਹੜੇ ਪਹਿਲਾਂ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਬੋਲੇ ਜਾਂਦੇ ਸੀ, ਉਹ ਵੀ ਅਲੋਪ ਹੋ ਗਏ ਕਾਫੀ ਹੱਦ ਤੱਕ, ਠੀਕ ਹੈ ਨਾ। ਉਹਦੇ ਵਿੱਚ ਕੁਛ ਤਾਂ ਇੰਗਲਿਸ਼ ਦੇ ਅੱਖਰ ਵੜ ਗਏ ਆ ਕੇ, ਕੁਛ ਇੱਧਰ ਇੰਡੀਆ ਦੇ ਵਿੱਚ ਹਿੰਦੀ ਦੇ ਅੱਖਰ ਹੋ ਗਏ ਜਾਂ ਪਾਕਿਸਤਾਨ ਦੇ ਵਿੱਚ ਉਰਦੂ ਦੇ ਅੱਖਰ ਹੋ ਗਏ, ਹੈ ਨਾ। ਹਰ ਇੱਕ ਚੀਜ਼ ਆ। ਪੰਜਾਬੀ ਫੂਡ ਵੀ ਹੈਗਾ ਆਪਣੇ ਕੋਲ, ਪੰਜਾਬੀ ਜਿਵੇਂ ਖਾਣੇ ਨੇ, ਅਤੇ ਪੰਜਾਬੀ ਪਹਿਰਾਵਾ ਵੀ ਆ, ਪੰਜਾਬੀ ਬੋਲੀ ਵੀ ਆ, ਹਰ ਇੱਕ ਚੀਜ਼ ਆ ਪੰਜਾਬੀਆਂ ਕੋਲ। ਅਤੇ ਤੁਸੀਂ ਆਪ ਸੋਚ ਕੇ ਦੇਖੋ ਵੀ ਸਰਕਾਰਾਂ ਪੰਜਾਬੀ ਬੋਲੀ ਨੂੰ ਕਿਉਂ ਖਤਮ ਕਰਨ ਲੱਗੀਆਂ ਹੋਈਆਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਚੈਨਲ 'ਤੇ ਨਵੇਂ ਨੇ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਅਤੇ ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ ਜੀ, ਉਹ ਹੈਗੀ ਆ ਮਤਲਬ ਕਿ ਇਹ ਪੰਜਾਬੀ ਭਾਸ਼ਾ ਬਾਰੇ ਗੱਲ ਕਰ ਰਹੇ ਨੇ, Why is Punjabi language discriminated against Pakistan? ਠੀਕ ਹੈ ਜੀ। ਅਤੇ ਇਹ ਪੋਡਕਾਸਟ ਦੇ ਵਿੱਚ ਪੋਡਕਾਸਟ ਆ, ਅਤੇ ਇਹਦੇ ਵਿੱਚ ਮਤਲਬ Nasir Dhillon ਅਤੇ Shumaila Niaz ਇਹ ਮਤਲਬ ਕਿ ਗੱਲਬਾਤ ਕਰ ਰਹੇ ਨੇ। ਅਤੇ ਆਓ ਆਪਾਂ ਦੇਖਦੇ ਹਾਂ, ਜ਼ਿਆਦਾ ਟਾਈਮ ਨਾ ਲਈਏ ਜੀ, ਕਰਦੇ ਹਾਂ ਸਟਾਰਟ। ਚਲੋ ਜੀ।
ਪਿੰਡਾਂ ਵਿੱਚ ਵੀ ਬਹੁਤ ਘੱਟ ਪਿੰਡ ਐਸੇ ਨੇ ਜਿਹੜੇ ਥੋੜ੍ਹੇ ਬਹੁਤ ਆਪਣੇ ਆਪ ਨੂੰ ਅਸਲੀ ਹਾਲਤ 'ਚ ਰਹਿ ਕੇ ਚੱਲਦੇ ਪਏ ਨੇ, ਲੇਕਿਨ ਬਹੁਤ ਸਾਰੇ ਲੋਕਾਂ ਦੀ ਖਾਹਿਸ਼ ਇਹੀ ਹੁੰਦੀ ਹੈ ਕਿ ਬਸ ਇੱਥੋਂ ਨਿਕਲੀਏ ਤੇ ਸ਼ਹਿਰ ਵੜੀਏ ਜਾ ਕੇ ਕਿਸੇ ਪਾਸੇ ਨੂੰ।
ਹੂੰ ਹੂੰ ਹਾਂ, ਇਸ ਤਰ੍ਹਾਂ ਵੀ ਹੈ, ਲੇਕਿਨ ਇਹ ਵੀ ਜ਼ਿਆਦਾ ਲੋਕਾਂ ਦੀ ਇਹ ਹੁੰਦੀ ਵੀ ਚਲੋ ਜਿਹੜੇ ਪਿੰਡਾਂ ਨਾਲ ਜੁੜੇ ਆ। ਜੇ ਤੁਸੀਂ ਲਾਹੌਰ ਨੂੰ ਵੇਖਦੇ ਜੇ ਜਾਂ ਫੈਸਲਾਬਾਦ ਨੂੰ ਵੇਖਦੇ ਆ, ਰਾਵਲਪਿੰਡੀ, ਵੱਡੇ ਸ਼ਹਿਰ ਜਿਹੜੇ ਤਿੰਨਾਂ ਚੋਂ ਉਹਨੂੰ ਆਪਾਂ ਗਿਣ ਸਕਦੇ ਹਾਂ।
ਉਹ ਪੁਰਾਣੇ ਪੀੜ੍ਹੇ ਹੀ ਜਿਹੜੇ ਨੇ ਨਾ, ਉਹ ਹੀ ਕਰਦੇ ਪਏ ਨੇ ਜ਼ਿਮੀਂਦਾਰਾ, ਬਾਕੀ ਜਿਹੜੀ ਨਵੀਂ ਨਸਲ ਆ ਉਹ ਤਾਂ ਨਹੀਂ ਕਰਦੀ ਜ਼ਿਮੀਂਦਾਰਾ।
ਹਾਂ, ਨਹੀਂ, ਇਹ ਸਾਨੂੰ ਲੱਗਦਾ ਨਹੀਂ ਕਰਦੀ, ਲੇਕਿਨ ਜਿਨ੍ਹਾਂ ਦਾ ਗੁਜ਼ਰ ਬਸਰ ਜ਼ਿਮੀਂਦਾਰੀ ਤੇ ਉਹ ਕਰਦੇ ਲੋਕ।
ਨਹੀਂ, ਸਹੀ ਆ।
ਕੀ
ਵੀ ਜਿੰਨਾ ਮਰਜ਼ੀ ਵੈਸੇ ਗੁੱਸਾ ਕਰ ਲੈਣ ਕਿਸੇ ਵੀ ਜ਼ਬਾਨ ਦੇ ਵਿੱਚ, ਲੇਕਿਨ ਜਿਹੜਾ ਪੰਜਾਬੀ ਹੁੰਦਾ ਉਹ ਪੰਜਾਬੀ 'ਚ ਹੀ ਗੁੱਸਾ ਕਰਦਾ, ਉਰਦੂ 'ਚ ਹੋ ਨਹੀਂ ਸਕਦਾ ਗੁੱਸਾ।
ਨਹੀਂ, ਉਹ ਵੇਖੋ ਜਿਹੜੇ ਐਕਸਪ੍ਰੈਸ਼ਨ ਹੁੰਦੇ ਨੇ ਉਹਦੇ ਵਿੱਚ ਉਹ ਤੁਹਾਡੀ ਜਿਹੜੀ ਤੁਹਾਨੂੰ ਮਾਪਿਆਂ ਕੋਲ ਜ਼ੁਬਾਨ ਮਿਲੀ ਹੈ, ਤੁਹਾਨੂੰ ਬੋਲੀ ਤੁਸੀਂ ਸਿੱਖੀ, ਉਹਦੇ 'ਚ ਵੀ ਉਹਦੇ 'ਚ ਸਵਾਦ ਆਉਂਦਾ। ਮਤਲਬ ਵੀ ਉਹਨਾਂ ਦੇ NRIs ਬਹੁਤ ਨੇ, ਬਾਹਰ ਬਹੁਤ ਨੇ ਲੋਕ, ਉਹਨਾਂ ਨੇ ਆਪਣੀਆਂ ਆਪਣੀਆਂ ਬਣਾਈਆਂ ਨੇ ਕੋਈ ਸੁਸਾਇਟੀਆਂ ਪਿੰਡ ਦੀ ਹੁੰਦੀ ਹੈ, ਜਾਂ ਵੈਸੇ ਵੀ ਉਹਨਾਂ ਨੂੰ ਏਡ 2-3 ਕਰੋੜ ਇੰਡੀਅਨ ਇੱਕ ਪਿੰਡ ਨੂੰ ਏਡ ਆਉਂਦੀ ਹੈ।
ਹੂੰ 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 ਹੂੰ
ਅਤੇ ਉਹ ਆਪਣੇ ਨਾਲ ਮੈਨੂੰ ਲੱਗਦਾ ਵੀ ਵਾਹਵਾ ਇੱਕ ਬਿਜਲੀ ਉੱਥੇ ਫਰੀ ਹੈ, ਟਿਊਬਵੈੱਲ ਦੀ, ਜਿਹੜੇ ਜ਼ਿਮੀਂਦਾਰ ਨੇ, ਮਤਲਬ ਕਿਸਾਨ ਖੁਸ਼ਹਾਲ ਨੇ ਉੱਥੇ, ਮੈਨੂੰ ਲੱਗਦਾ ਖੁਸ਼ਹਾਲ ਇਸ ਤੋਂ ਵੀ
ਹੂੰ ਹੂੰ
ਨਹੀਂ,
ਮੈਂ ਪਰਸੋਂ ਚੌਥੇ ਪਿੰਡ ਗਏ ਅਤੇ ਆਂਦੇ ਵੀ ਗੰਨਾ 450 ਰੁਪਈਆ ਗੰਨਾ ਕਮਾਦ।
ਅੱਛਾ।
ਅਤੇ ਉਹ ਜਿਹੜੇ ਪਿੰਡ ਗਏ ਵੀ ਆਂਦਾ ਪੈਸੇ ਤਾਂ ਮੁੱਕ, ਉਹ ਮਝੈਲ ਜਿਹੜੇ ਨਾ ਸਾਡੇ ਮਾਝੇ ਵਾਲੇ ਬੋਲਦੇ ਆ, ਆਂਦੇ ਪੈਸੇ ਤਾਂ ਮੁੱਕਣ ਹੀ ਨਹੀਂ ਡਏ।
ਹੂੰ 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 ਹੂੰ
ਮੈਂ ਕਿਹਾ ਵੀ ਕਿਵੇਂ ਨਹੀਂ ਮੁੱਕਣ ਡਿਆ ਬਾਈ, ਦੱਸ ਸਹੀ। ਆਉਂਦਾ 400 ਰੁਪਈਏ ਗੰਨਾ, ਟਰਾਲੀ ਸੁੱਟੀ ਦੀ ਆ, 65,000 ਆ ਜਾਂਦਾ।
ਹਾਂ ਹਾਂ
ਤੇ ਉਹ ਜਿਹੜਾ ਨਾਲ ਸੀ ਨਾ ਇੰਡੀਅਨ ਸੀ, ਉਹ ਫਿਰ ਬੜਾ ਹੈਰਾਨ, ਆਂਦਾ ਵੀ ਸਾਡੇ ਆ 1200, ਤੁਹਾਡੇ 1200 ਰੁਪਈਏ ਗੰਨਾ ਵਾ, ਤੇ ਸਾਨੂੰ ਖਾਦ ਜਿਹੜੀ ਆ ਉਹ ਫ੍ਰੀ ਆ ਸਮਝੋ, ਬਿਜਲੀ ਦਾ ਬਿੱਲ ਹੈ ਹੀ ਨਹੀਂ ਟਿਊਬਵੈੱਲ ਦਾ, ਉਹ ਫ੍ਰੀ ਆ।
ਹਾਂ ਹਾਂ ਹੂੰ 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 ਹੂੰ
ਮਤਲਬ ਵੀ ਤੁਹਾਡਾ ਤਿੰਨ ਗੁਣਾ ਰੇਟ ਵੀ ਘੱਟ ਆ, ਫਿਰ ਵੀ ਜ਼ਿਮੀਂਦਾਰ ਆਂਦੇ ਆ ਵੀ ਅਸੀਂ ਨਹੀਂ ਬਈ ਸਹੀ ਆ।
ਤਿੰਨ ਗੁਣ।
ਉਹਦੀ ਵਜ੍ਹਾ ਇਹ ਵੀ ਉਹ ਥੋੜ੍ਹਾ ਜਿਹਾ ਪੈ ਗਏ ਤਰੱਕੀ ਵਾਲੇ ਪਾਸੇ ਨੂੰ, ਕੋਠੀਆਂ, ਹਾਂ ਕੋਠੀਆਂ ਵਾਲੇ ਪਾਸੇ, ਗੱਡੀਆਂ, ਮਤਲਬ ਵੀ ਬ੍ਰਾਂਡਸ ਨੂੰ ਲੈ ਕੇ।
ਤਰੱਕੀ ਵਾਲੇ ਪਾਸੇ, ਪਿੰਡਾਂ ਨੂੰ ਲੈ ਕੇ ਵੀ ਤਰੱਕੀ ਵਾਲੇ ਪਾਸੇ। ਹੂੰ
ਤੇ ਉਹ ਸਾਡੇ ਪਿੰਡਾਂ ਦੇ ਥੋੜ੍ਹੀ ਜਿਹੀ ਸਾਦਗੀ ਹਲੇ।
ਹੂੰ ਹੂੰ ਹੂੰ
ਸੋ ਇਸ ਤੋਂ
ਹੂੰ ਹੂੰ ਹੂੰ।
ਸਹੀ ਹੈ।
ਵੀ ਮੈਨੂੰ ਲੱਗਦਾ ਵੀ ਸਾਨੂੰ ਲੱਗਦਾ।
ਲੇਕਿਨ ਨਹੀਂ, ਆਪਣੇ ਪਿੰਡਾਂ ਵਿੱਚ ਵੀ ਬਹੁਤ ਘੱਟ ਪਿੰਡ ਐਸੇ ਨੇ ਜਿਹੜੇ ਥੋੜ੍ਹੇ ਬਹੁਤ ਆਪਣੇ ਆਪ ਨੂੰ ਅਸਲੀ ਹਾਲਤ 'ਚ ਰਹਿ ਕੇ ਚੱਲਦੇ ਪਏ ਨੇ, ਲੇਕਿਨ ਬਹੁਤ ਸਾਰੇ ਲੋਕਾਂ ਦੀ ਖਾਹਿਸ਼ ਇਹੀ ਹੁੰਦੀ ਹੈ ਕਿ ਬਸ ਇੱਥੋਂ ਨਿਕਲੀਏ ਤੇ ਸ਼ਹਿਰ ਵੜੀਏ ਜਾ ਕੇ ਕਿਸੇ ਪਾਸੇ ਨੂੰ।
ਹੂੰ ਹੂੰ ਹਾਂ, ਇਸ ਤਰ੍ਹਾਂ ਵੀ ਹੈ, ਲੇਕਿਨ ਇਹ ਵੀ ਜ਼ਿਆਦਾ ਲੋਕਾਂ ਦੀ ਇਹ ਹੁੰਦੀ ਵੀ ਚਲੋ ਜਿਹੜੇ ਪਿੰਡਾਂ ਨਾਲ ਜੁੜੇ ਆ। ਜੇ ਤੁਸੀਂ ਲਾਹੌਰ ਨੂੰ ਵੇਖਦੇ ਜੇ ਜਾਂ ਫੈਸਲਾਬਾਦ ਨੂੰ ਵੇਖਦੇ ਆ, ਰਾਵਲਪਿੰਡੀ, ਵੱਡੇ ਸ਼ਹਿਰ ਜਿਹੜੇ ਤਿੰਨਾਂ ਚੋਂ ਨੂੰ ਆਪਾਂ ਗਿਣ ਸਕਦੇ ਹਾਂ।
ਹੂੰ ਹੂੰ ਹੂੰ
ਲੇਕਿਨ ਤੁਸੀਂ ਥੱਲੇ ਸ਼ਹਿਰਾਂ ਚਲੇ ਜਾਓ, ਸਾਡੇ ਹੁਣ ਤੱਕ 90% ਖੇਤੀ ਦੇ ਜ਼ਿਮੀਂਦਾਰਾਂ 'ਤੇ ਲੋਕਾਂ ਦਾ ਗੁਜ਼ਰ ਬਸਰ ਹੈ, ਵੀ ਉੱਥੇ ਹੋਰ ਬਿਜ਼ਨਸ ਓਪਰਚੁਨਿਟੀਜ਼ ਨਹੀਂ ਹੈਗੀਆਂ।
ਹੂੰ ਹੂੰ ਹੂੰ।
ਤੁਸੀਂ ਇੱਧਰ ਬਹਾਵਲ ਨਗਰ ਚਲੇ ਜਾਓ, ਆਹ ਦੂਜੇ ਪੀਰ ਮਹੱਲ ਵਾਲੀ ਸਾਈਡ 'ਤੇ ਚਲੇ ਜਾਓ, ਪਿਛਲੇ ਮੁਲਤਾਨ ਤੋਂ ਅੱਗੇ ਚਲੇ ਜਾਓ।
ਨਹੀਂ ਤਾਂ ਉਹ ਪੁਰਾਣੇ ਪੀੜ੍ਹੇ ਹੀ ਜਿਹੜੇ ਨੇ ਨਾ, ਉਹ ਹੀ ਕਰਦੇ ਪਏ ਨੇ ਜ਼ਿਮੀਂਦਾਰਾ, ਬਾਕੀ ਜਿਹੜੀ ਨਵੀਂ ਨਸਲ ਆ ਉਹ ਤਾਂ ਨਹੀਂ ਕਰਦੀ ਜ਼ਿਮੀਂਦਾਰਾ।
ਹਾਂ, ਨਹੀਂ, ਇਹ ਸਾਨੂੰ ਲੱਗਦਾ ਨਹੀਂ ਕਰਦੀ, ਲੇਕਿਨ ਜਿਨ੍ਹਾਂ ਦਾ ਗੁਜ਼ਰ ਬਸਰ ਜ਼ਿਮੀਂਦਾਰੀ 'ਤੇ ਉਹ ਕਰਦੇ ਲੋਕ, ਕਿਉਂਕਿ ਮੁਲਕ ਇੰਨਾ।
ਹੂੰ ਮਤਲਬ ਉਧਰਲੇ ਪੰਜਾਬ ਦੇ ਲੋਕ ਜਿਹੜੇ ਮੁੰਡੇ ਨੇ ਨਾ ਜਵਾਨ, ਉਹ ਵੀ ਆਪਣੀ ਜ਼ਿਮੀਂਦਾਰੀ ਨਾਲ ਜੁੜੇ ਹੋਏ ਨੇ ਬਿਲਕੁਲ, ਬਨਿਸਬਤ ਪਾਕਿਸਤਾਨ ਦੇ ਪੰਜਾਬ ਨਾਲੋਂ।
ਹੂੰ ਹਾਂ, ਨਹੀਂ, ਜ਼ਿਮੀਂਦਾਰੀ ਨਾਲ ਬਿਲਕੁਲ ਉਹਨਾਂ ਦੇ ਇਹ ਨਾ ਵੀ ਜਿਵੇਂ ਤੁਹਾਨੂੰ ਦੱਸਿਆ, ਉਹ ਆਂਦੇ ਵੀ ਜਿਹਦੇ ਕੋਲ 7-8 ਕਿੱਲੇ ਆ ਨਾ ਪੈਲੀ, ਉਹ ਚੰਗਾ ਤਗੜਾ ਗਿਣਿਆ ਜਾਂਦਾ ਵੀ ਪਿੰਡ 'ਚ ਚੰਗਾ ਤਗੜਾ।
ਹੂੰ ਹੂੰ
ਮਤਲਬ ਵੀ ਉਹਨਾਂ ਨੂੰ ਹੈ ਨਹੀਂ ਨਾ, ਮਤਲਬ ਵੀ ਸਾਡੇ ਹੁਣ ਮੈਂ ਤੁਹਾਨੂੰ ਕੰਪੈਰੀਟਿਵਲੀ ਦੱਸਦਾ ਵੀ 16,000 ਨੂੰ DAP ਖਾਦ ਆ, ਇੱਕ ਕਿੱਲੇ 'ਚ ਅਸੀਂ ਇੱਕ ਬੋਰੀ ਪਾਈ ਦੀ ਆ।
ਹੂੰ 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 ਹੂੰ।
ਉਹਨਾਂ ਦੇ ਕਿੰਨੇ ਦੀ ਆ ਉਹ ਭਲਾ?
ਕਿੰਨੇ ਦੀ?
3500 ਦੀ।
ਅੱਛਾ।
ਜੇ ਉਹਨੂੰ ਤਿੰਨ ਗੁਣਾ ਵੀ ਆਪਾਂ ਕਰੰਸੀ ਨੂੰ ਕਰ ਲਈਏ ਤੇ ਕਿੰਨੀ ਬਣਦੀ ਹੈ?
ਹੂੰ ਹੂੰ
ਮਤਲਬ ਵੀ ਅੱਧ ਅੱਧ ਤੋਂ ਵੀ ਘੱਟ ਆ ਉਹਨਾਂ ਦਾ। ਜੇ ਆਪਾਂ ਯੂਰੀਆ ਕਹਿੰਦੇ, ਉਹਨਾਂ ਦੀ 250 ਰੁਪਈਏ ਦੀ ਬੋਰੀ ਹੈ।
ਹੂੰ ਹੂੰ
ਅਸੀਂ ਇੱਕ ਕਿੱਲੇ ਨੂੰ ਦੋ ਯੂਰੀਆ ਦੀਆਂ ਬੋਰੀਆਂ ਪਾਈ ਦੀਆਂ ਹਰ ਸਮਾਈ ਵਾਲੀ ਫਸਲ 'ਤੇ।
ਹੂੰ ਹੂੰ ਹੂੰ
ਉਹ ਬੋਰੀ ਉਹਨਾਂ ਦੀ 250, 250, 500, ਤੇ ਤਿੰਨ ਵਾਰੀ ਗੁਣਾ ਕਰ ਲਓ ਤੇ 1500 ਪਾਕਿਸਤਾਨੀ।
ਹੂੰ ਹੂੰ
ਤੇ ਸਾਡੇ ਉਹ ਦੋ ਬੋਰੀ, ਇੱਕ ਬੋਰੀ 6500 ਦੀ ਆ, 6500 ਤੇ 6500, 13,000।
ਹੂੰ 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 ਹੂੰ। 13,000।
ਫਰਕ ਤਾਂ ਬਹੁਤ ਹੈ।
ਬਹੁਤ ਜ਼ਿਆਦਾ ਫਰਕ ਹੈ। ਅੱਛਾ ਨਾਸਰ ਸਾਹਿਬ, ਇਹ ਵੀ ਦੱਸੋ ਮੈਨੂੰ ਕਿ ਵੀ ਵੀਡੀਓ ਵਿੱਚ ਤਾਂ ਤੁਸੀਂ ਵਾਹ ਵਾਹ ਕੋਈ ਜੱਫੀਆਂ ਜੁੱਫੀਆਂ ਪੈ ਰਹੀਆਂ ਨੇ, ਹਾਸੀਆਂ ਖੇੜੀਆਂ ਚੱਲ ਰਹੀਆਂ ਨੇ, ਲੋਕੀ ਆ ਰਹੇ ਨੇ, ਜਾ ਰਹੇ ਨੇ, ਵਾਹ ਵਾਹ ਮਾਹੌਲ ਗਰਮ ਕੀਤਾ ਹੁੰਦਾ ਤੁਸੀਂ। ਇਹ ਓਰੀਜਨਲ 'ਚ ਵੀ ਇੰਨਾ ਹੀ ਪਿਆਰ ਤੁਸੀਂ ਲੋਕਾਂ ਨੂੰ ਦਿੰਦੇ ਆ ਜਾਂ ਉਧਰਲੇ ਪੰਜਾਬ ਵਾਲੇ ਵੀ ਇੰਨਾ ਹੀ ਪਿਆਰ ਇੱਧਰਲੇ ਪੰਜਾਬ ਨੂੰ ਕਰਦੇ ਆ, ਜਾਂ ਸਿਰਫ ਖਾਲੀ ਵੀਡੀਓਜ਼ ਦੇਖਣ ਨੂੰ ਮਿਲਦਾ ਸਾਨੂੰ?
ਨਹੀਂ ਜੀ, ਇੱਧਰਲੇ ਵੈਸੇ ਵੀ ਆਪਣੇ ਖੁੱਲ੍ਹੇ ਦਿਲ ਵਾਲੇ ਲੋਕ ਨੇ। ਲਾਹੌਰ ਦੀ ਖਾਸ ਤੌਰ 'ਤੇ ਗੱਲ ਕਰਦਾ ਵੀ ਅਸੀਂ, ਮੇਰਾ ਹੁੰਦਾ ਵਾ ਵੀ ਜੇ ਉਹਨਾਂ ਨੂੰ ਆਪਾਂ ਅੱਛੀਆਂ ਯਾਦਾਂ ਦੇ ਕੇ ਤੋਰਾਂਗੇ ਤਾਂ ਸਾਡੇ ਮੁਲਕ ਦਾ, ਸਾਡੇ ਪੰਜਾਬ ਦਾ ਨਾਂ ਰੋਸ਼ਨ ਹੋਊ, ਵੀ ਉਹ ਚੰਗੀਆਂ ਯਾਦਾਂ ਲੈ ਕੇ ਜਾਣਗੇ।
ਹੂੰ ਹੂੰ
ਅਤੇ ਹੋਇਆ ਵੀ ਇਸ ਤਰ੍ਹਾਂ ਵਾ, 2015 ਤੋਂ ਹੁਣ ਤੱਕ ਪਤਾ ਨਹੀਂ ਹਜ਼ਾਰਾਂ ਹੀ ਵੀਡੀਓ ਆਪਾਂ ਪਾਈਆਂ, ਅਤੇ ਹੁਣ ਇੰਨੇ ਲੋਕ ਆਉਣ ਲੱਗ ਪਏ ਨੇ।
ਹੂੰ ਹੂੰ ਹੂੰ
ਰਿਲੀਜੀਅਸ ਟੂਰਿਜ਼ਮ ਜਿਹੜੀ ਵਾ ਇੰਨੀ ਵੱਧ ਗਈ ਹੈ ਪਾਕਿਸਤਾਨ ਦੇ ਵਿੱਚ, ਬਹੁਤ ਪੋਟੈਂਸ਼ੀਅਲ ਆ।
ਹੂੰ
ਮਤਲਬ ਹੁਣ ਐਵਰੀ ਮੰਥ, ਇਸ ਮਹੀਨੇ ਸਾਡੇ ਕੋਲ, ਮੇਰੀ ਟੂਰਿਜ਼ਮ ਕੰਪਨੀ ਵੀ ਹੈ ਇੱਕ, ਜਿਹੜੇ ਮੇਰੇ ਇੱਥੇ ਲਾਹੌਰ ਦੇ ਦੋਸਤ ਆਉਂਦੇ ਨੇ, ਇਸ ਮਹੀਨੇ ਸਾਡੇ ਕੋਲ 117 ਤੋਂ 18 ਬੈਚ ਆਏ ਨੇ ਮਤਲਬ ਜਨਵਰੀ ਦੇ ਵਿੱਚ ਵਿੱਚ ਹੀ 117 18 ਬੈਚ, ਮਤਲਬ ਵੀ 500, 700, 1000 ਲੋਕ ਤੇ ਹੋਣਗੇ।
ਹੂੰ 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 ਹੂੰ
ਸੋ ਉਹ ਇਹਨਾਂ ਵੀਡੀਓਜ਼ ਦਾ, ਇਹਨਾਂ ਸੋਸ਼ਲ ਮੀਡੀਆ ਦਾ ਫਾਇਦਾ, ਉਹਦੀ ਵਜ੍ਹਾ ਨਾਲ ਲੋਕ ਆਏ, ਅਟਰੈਕਟ ਹੋਏ, ਵੇਖਦੇ ਆ ਵੀ ਨਹੀਂ, ਉੱਥੇ ਤਾਂ ਬਹੁਤ ਵਧੀਆ।
ਹੂੰ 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 ਹੂੰ।
ਹੂੰ, ਸਹੀ ਹੈ।
ਕੋਈ ਇਸ ਤਰ੍ਹਾਂ ਚੱਕਰ ਨਹੀਂ ਜੋ ਦੱਸਿਆ ਜਾਂਦਾ ਮੀਡੀਆ ਤੇ ਵੀ ਪਾਕਿਸਤਾਨ ਦੇ ਪਤਾ ਨਹੀਂ ਉੱਥੇ ਹਰ ਬੰਦਾ ਬੰਬ ਹੀ ਚੱਕੀ ਫਿਰਦਾ।
ਬਾਬੇ ਜੀ ਫਿਰਦਾ। ਉਹ ਮੈਂ ਤੁਹਾਡਾ ਇੱਕ
<laughs>
ਹਾਂ
ਪੋਡਕਾਸਟ ਰਾਤ ਨੂੰ ਸੁਣ ਰਹੀ ਸੀ, ਉਹ ਕਹਿੰਦਾ ਕਿ ਜੀ ਸਾਡੇ ਵਾਲੇ ਪਾਸੇ ਅਗਰ ਕੋਈ ਕੁੱਤਾ ਵੀ ਮਰ ਜਾਵੇ ਨਾ ਤੇ ਉਹਨੂੰ ਵੀ ਕਹਿੰਦੇ ਆ ਕਿ ਵੀ ਇਹ ਪਾਕਿਸਤਾਨ ਨੇ ਮਾਰਿਆ।
ਹਾਂ ਆਹੋ।
ਠੀਕ ਹੈ, ਵੀ ਇੱਕ ਨਫ਼ਰਤ ਦਾ ਸਮਾਂ ਤਾਂ ਹੈਗਾ, ਲੇਕਿਨ
ਹੂੰ।
ਸਹੀ ਹੈ।
ਮਤਲਬ ਜਿਸ ਤਰ੍ਹਾਂ ਤੁਸੀਂ ਉਧਰਲੇ ਲੋਕ ਇੱਧਰ ਆਉਂਦੇ ਹੈ ਕਿ ਪਾਕਿਸਤਾਨੀ ਵੀ ਉਧਰ ਇਦਾਂ ਹੀ ਜਾ ਸਕਦੇ ਆ ਇੰਨਾ ਖੁੱਲ੍ਹਮ ਡੁੱਲਾ?
ਨਹੀਂ, ਪਾਕਿਸਤਾਨ ਵੀਜ਼ਾ ਨਹੀਂ ਦਿੰਦੇ ਉਹ, ਮਤਲਬ ਜਿਹੜਾ ਟੂਰਿਸਟ ਵੀਜ਼ਾ ਬਿਲਕੁਲ ਹੀ ਨਹੀਂ ਦਿੰਦੇ।
ਹਾਂ।
ਇਹ 150 ਬੰਦਾ ਤਕਰੀਬਨ ਐਨੂਅਲੀ ਜਾਂਦਾ ਉੱਥੇ ਵੀ, ਜਿਹੜੇ ਯਾਤਰਾ ਨੂੰ ਜਾਂਦੇ ਆ, ਦਰਬਾਰਾਂ 'ਤੇ ਜਾਂਦੇ ਆ। ਮੁਸਲਮਾਨ ਦੀ ਗੱਲ ਕਰਦਾ, ਜਿਹੜੇ ਹਿੰਦੂਜ਼ ਨੇ ਇੱਥੇ ਜਾਂ ਸਿੱਖ ਨੇ, ਉਹਨਾਂ ਨੂੰ ਮਿਲ ਜਾਂਦੇ ਆ ਜਿਹੜੇ ਪਿਲਗ੍ਰਮ ਵੀਜ਼ੇ ਹੁੰਦੇ।
ਹੂੰ ਹੂੰ
ਉੱਧਰ ਵੀ ਉਹਨਾਂ ਦੇ ਗੁਰਦੁਆਰੇ ਨੇ ਜਾਂ ਹਿੰਦੂਜ਼ ਨੇ, ਉਹਨਾਂ ਦੇ ਰਿਸ਼ਤੇਦਾਰੀਆਂ, ਉਹਨਾਂ ਨੂੰ ਮਿਲ ਜਾਂਦੇ ਵੀਜ਼ੇ।
ਹੂੰ ਹੂੰ। ਇਹਦਾ ਮਤਲਬ ਹੈ ਕਿ ਫਿਰ ਪਾਕਿਸਤਾਨ ਜਿਹੜਾ ਹੈ ਉਹ ਅਮਨ ਦੇ ਪੈਗਾਮ ਦੇ ਵਿੱਚ ਪਾਕਿਸਤਾਨ ਹੀ ਪਹਿਲ ਕਰਦਾ ਹੈ, ਇੰਡੀਅਨਸ ਨਹੀਂ ਕਰਦੇ।
ਹਾਂਜੀ, ਫਿਲਹਾਲ ਤਾਂ ਇਹੀ ਲੱਗਣ ਡਿਆ। ਅੱਗੋਂ ਕੱਲ੍ਹ ਨੂੰ ਬਿਹਤਰੀ ਆ ਜੇ, ਅੱਗੋਂ ਜਿਸ ਤਰ੍ਹਾਂ ਆਂਦੇ ਵੀ ਦੁਨੀਆ ਹੁਣ ਵਨ ਨੇਸ਼ਨ ਵਨ ਥਿਊਰੀ 'ਤੇ ਆ, ਵੀ ਅੱਗੋਂ ਮੈਨੂੰ ਉਹ ਦੱਸਦੇ ਆ ਵੀ ਇੰਡੀਅਨ ਸਾਈਡ ਤੋਂ ਗੁਜਰਾਤ ਤੋਂ ਲੱਗ ਕੇ ਅੰਮ੍ਰਿਤਸਰ ਤੱਕ ਉਹ ਸੀ ਪੈਕ ਬਣਾਉਣ ਡੇ, ਹਾਈਵੇ ਬਣਾਉਣ ਡੇ। ਸੋ ਉਹਦਾ ਮਤਲਬ ਨਹੀਂ ਬਣਦਾ ਵੀ ਅੰਮ੍ਰਿਤਸਰ ਤੋਂ ਬਾਰਡਰ ਤੱਕ ਲੈ ਕੇ ਆਉਣ। ਸੋ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਜਿਹੜੇ ਵੱਡੇ ਕਾਰਪੋਰੇਟ ਸੈਕਟਰ ਆ, ਇਹ ਰਾਹ ਖੋਲ੍ਹਣਗੇ ਵੀ ਜਿਹੜੇ ਯੂਰਪ ਤੱਕ ਜਿਹੜੀਆਂ ਨਾ ਉਹ ਆਉਂਦੇ ਵੀ ਉਹਨਾਂ ਦਾ ਆਪਣੇ ਫਾਇਦੇ ਨੂੰ ਕਰਕੇ ਵੀ ਆਪਣਾ ਮਾਲ ਜਿਹੜਾ ਅਸੀਂ ਯੂਰਪ ਤੱਕ ਲੈ ਕੇ ਜਾਵਾਂਗੇ।
ਹੂੰ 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 ਹੂੰ।
ਸੋ ਇਸੇ ਰਾਹੀਂ ਬਹਾਨੇ ਹੋ ਜਾਏ, ਚਲੋ ਚੰਗੀ ਗੱਲ ਹੀ।
ਅੱਛਾ, ਤੁਸੀਂ ਨਾ ਆਪਣੀ ਵੀਡੀਓ ਦੇ ਵਿੱਚ ਜ਼ੁਬਾਨ ਆਪਣੀ ਜਿਹੜੀ ਹੈ ਨਾ ਉਹ ਪੰਜਾਬੀ ਹੀ ਰੱਖੀ ਨਾ, ਕੋਈ ਖਾਸ ਵਜ੍ਹਾ ਸੀ ਕਿ ਪੰਜਾਬੀ 'ਚ ਹੀ ਕਰਨਾ?
ਹੂੰ। ਕਿਉਂਕਿ ਮੇਰੀ ਮਾਂ ਦੀ ਜ਼ੁਬਾਨ ਹੈ
ਤੁਸੀਂ ਮੰਮਾ, ਬਹੁਤ ਸਾਰੇ ਲੋਕਾਂ ਦੀ ਮਾਂ ਬੋਲੀ ਪੰਜਾਬੀ, ਪਰ ਲੋਕੀ ਬੋਲਦੇ ਨਹੀਂ ਨਾ ਹੈਗੇ ਪੰਜਾਬੀ।
ਤੇ ਮੈਨੂੰ ਪ੍ਰਾਊਡ ਹੈ।
ਉਹ ਤੁਹਾਨੂੰ ਪਤਾ ਲੱਗੇ, ਤੁਸੀਂ ਕੀ ਸਮਝਦੇ ਆ, ਪਾਕਿਸਤਾਨੀ ਜਿਹੜੇ ਪੰਜਾਬੀ ਨੇ ਉਹ ਪੰਜਾਬੀ ਨੂੰ ਉੱਦਾਂ ਪ੍ਰਮੋਟ ਕਰਦੇ ਜਿਵੇਂ ਇੰਡੀਅਨ ਪੰਜਾਬੀ ਕਰਦੇ?
ਨਹੀਂ ਕਰਦੇ। ਉਹਦੀ ਵਜ੍ਹਾ ਇਹ ਆ ਵੀ ਸਾਨੂੰ ਲੱਗਦਾ ਵੀ ਹੁਣ ਤੱਕ ਨਾ, ਪਾਰਟੀਸ਼ਨ ਤੋਂ ਬਾਅਦ ਤੇ ਹੁਣ ਤੱਕ ਤੇ ਉਹ ਸਾਨੂੰ ਸਾਡੀ ਮਾਂ ਬੋਲੀ ਤੋਂ ਦੂਰ ਰੱਖਿਆ ਗਿਆ ਨਾ, ਪੰਜਾਬੀ ਤੋਂ ਦੂਰ ਰੱਖਿਆ ਗਿਆ, ਵੀ ਜੇ ਆਪਾਂ ਇਹ ਬੋਲਾਂਗੇ ਤਾਂ ਲੱਗਦਾ ਵੀ ਸਹੀ ਨਹੀਂ ਹੈ।
ਹਾਂ। ਹੂੰ। ਦੂਰ ਰੱਖਿਆ ਕਿ ਨਹੀਂ, ਵੀ ਤਾਂ ਦੱਸੋ।
ਦੂਰ ਸਾਡੇ ਨਿਸਾਬ ਨੇ ਰੱਖਿਆ, ਸਾਡੀਆਂ ਸਰਕਾਰਾਂ ਨੇ ਰੱਖਿਆ।
ਮਾਂ ਪਿਓ ਨੇ ਵੀ ਰੱਖਿਆ?
ਨਹੀਂ, ਮਾਂ ਪਿਓ ਰੱਖਿਆ, ਮਾਂ ਪਿਓ ਨੂੰ ਰਖਾਇਆ ਗਿਆ ਤੇ ਮਾਂ ਪਿਓ ਰੱਖਿਆ। ਹੁਣ
ਹਾਂ
ਹੂੰ, ਸਹੀ ਹੈ।
ਮੇਰੇ ਬੱਚੇ ਆ, ਮੈਂ ਔਨ ਕੈਮਰਾ ਬੜੀ ਵਾਰੀ ਕਿਹਾ ਵੀ ਮੇਰੇ ਬੱਚੇ ਆ, ਉਹ ਵੀ ਉਰਦੂ ਬੋਲਦੇ, ਲੇਕਿਨ ਮੈਂ ਉਹਨਾਂ ਨਾਲ ਪੰਜਾਬੀ ਬੋਲਦਾ।
ਹਾਂ
ਮੇਰੇ ਕੋਲ ਕੋਈ ਚੀਜ਼ ਮੰਗਦੇ, ਮੈਂ ਨਾ ਪੰਜਾਬੀ 'ਚ ਕਹੋਗੇ ਤਾਂ ਮੈਂ ਲੈ ਕੇ ਦਊਂ।
ਹਾਂ।
ਉਹਨਾਂ ਦਾ ਕਸੂਰ ਨਹੀਂ ਇਹਨਾਂ ਦੀਆਂ ਮਾਵਾਂ ਦਾ, ਸਾਡੇ ਬੱਚਿਆਂ ਸਾਨੂੰ ਪੜ੍ਹਾਇਆ ਹੀ ਇਹ ਜਾਂਦਾ ਵੀ ਪੰਜਾਬੀ ਨਹੀਂ ਸਹੀ, ਸਕੂਲਾਂ 'ਚ ਪੜ੍ਹਾਉਂਦੇ ਉਰਦੂ ਆ।
ਹੂੰ ਹੂੰ ਹੂੰ।
ਉਰਦੂ ਮਾੜੀ ਜ਼ੁਬਾਨ ਨਹੀਂ ਹੈ, ਲੇਕਿਨ ਤੁਸੀਂ ਆਪਣੀ ਜ਼ੁਬਾਨ ਨਾਲ ਤਾਂ ਵਾਂਝੇ ਨਾ ਨਾ ਹੋ।
ਮੈਨੂੰ ਅੱਜ ਤੱਕ ਵੈਸੇ ਇਸ ਚੀਜ਼ ਦੀ ਸਮਝ ਨਹੀਂ ਆਈ। ਮੈਂ ਆਪਣੀ ਜ਼ਾਤੀ ਤੌਰ ਤੇ ਮੈਂ ਗੱਲ ਕਰਾਂ ਨਾ, ਮਤਲਬ ਮੇਰੇ ਬਾਰੇ ਚ ਲੋਕੀ ਇਹ ਗੱਲ ਕਰਦੇ ਆ ਕਿ ਅੱਛਾ ਉਹ ਫਲਾਨੀ ਜਿਹੜੀ ਪੰਜਾਬੀ ਚ ਗੱਲ ਕਰਦੀ ਹੈ, ਇੱਥੇ ਪੰਜਾਬ ਦੇ ਵਿੱਚ ਰਹਿ ਕੇ ਵੀ ਇਹ ਕੁੜੀਆਂ ਖਾਸ ਕਰਕੇ ਬਹੁਤ ਘੱਟ ਜਿਹੜਾ ਨਾ ਉਹ ਪੰਜਾਬੀ ਬੋਲਦੀਆਂ, ਠੀਕ ਹੈ।
ਹੂੰ ਹੂੰ
ਮੁੰਡੇ ਤਾਂ ਚਲੋ ਫਿਰ ਵੀ ਆਪਸ ਚ ਗੱਲਬਾਤ ਕਰ ਲੈਂਦੇ ਪੰਜਾਬੀ ਦੇ ਵਿੱਚ। ਈਵਨ ਮੇਰੇ ਪੇਰੈਂਟਸ ਜਿਹੜੇ ਨੇ ਉਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਪਿੰਡ ਜਾ ਕੇ ਨਾ ਪੰਜਾਬੀ 'ਚ ਗੱਲ ਨਹੀਂ ਕਰਨੀ, ਉਰਦੂ 'ਚ ਗੱਲ ਕਰਨੀ, ਵੀ ਅਸੀਂ ਸ਼ਹਿਰੋਂ ਆਏ ਹਾਂ, ਠੀਕ ਹੈ।
ਹੂੰ
ਮੇਰੀਆਂ ਭੈਣਾਂ ਆਪਣੇ ਬੱਚਿਆਂ ਨੂੰ ਉਰਦੂ ਸਿਖਾਉਂਦੀਆਂ ਨੇ, ਪੰਜਾਬੀ ਨਹੀਂ ਸਿਖਾਉਂਦੀਆਂ।
ਹੂੰ
ਵੀ ਆ ਤੂੰ ਉਹਨੇ ਬੋਲ ਦਿੱਤਾ ਕਿਤੇ ਨਾ ਕਿ ਆ ਮੈਂ ਉਹਨੂੰ ਕਿਹਾ ਕਿ ਬੂਹਾ ਬੰਦ ਕਰ ਦੇ, ਤੇ ਮੈਨੂੰ ਕਹਿੰਦੇ ਕਿ ਯਾਰ ਤੂੰ ਉਹਨੂੰ ਇਹ ਕਿਉਂ ਆਖਿਆ ਕਿ ਬੂਹਾ ਬੰਦ ਕਰ ਦੇ, ਉਸੇ ਬੋਲੋ ਕਿ ਦਰਵਾਜ਼ਾ ਬੰਦ ਕਰ ਦੋ।
ਹੂੰ
ਮੈਂ ਕਿਹਾ ਬੂਹੇ 'ਚ ਜਿਹੜਾ ਸਵਾਦ ਆਇਆ ਦਰਵਾਜ਼ੇ 'ਚ ਤਾਂ ਨਹੀਂ ਆਇਆ।
ਦਰਵਾਜ਼ੇ 'ਤੇ ਨਹੀਂ ਆਉਂਦਾ।
ਠੀਕ ਹੈ, ਤੇ ਕਿਤੇ ਨਾ ਕਿਤੇ ਮਤਲਬ ਲਾਈਕ ਆਪਾਂ ਹਜੇ ਵੀ ਬਹੁਤ ਦੂਰ ਆ ਪੰਜਾਬੀ ਆਪਣੀ ਜ਼ੁਬਾਨ ਤੋਂ।
ਤੇ ਉਵੇਂ ਵੀ ਤੁਸੀਂ ਇਹ ਵੇਖੋ ਵੀ ਜੇ ਆਪਾਂ ਗੱਲ ਕਰਦੇ ਹਾਂ, ਇਸ ਗੱਲ ਨੂੰ ਲੈ ਲਓ ਵੀ ਸਾਡੇ ਬੱਚੇ ਜੇ ਉਰਦੂ ਬੋਲਣਗੇ ਤਾਂ ਬਹੁਤ ਸਹੀ ਰਹੂ, ਮੈਨੂੰ ਤਾਂ ਨਹੀਂ ਲੱਗਦਾ ਸਹੀ ਹੈ। ਕਿਉਂਕਿ ਜੋ ਤੁਸੀਂ ਇਲਮ ਹਾਸਲ ਆਪਣੇ ਜੋ ਤੁਹਾਨੂੰ ਰੂਟਸ 'ਚੋਂ ਮਿਲੀ, ਤੁਹਾਡੇ ਮਾਪਿਆਂ ਕੋਲ ਮਿਲੀ, ਤੁਹਾਡੀ ਮਾਂ ਬੋਲੀ ਜਿਹੜੀ, ਜਿਹੜਾ ਤੁਸੀਂ ਉਹਦੇ 'ਚ ਰਹਿ ਕੇ ਸਾਰਾ ਕੁਛ ਕਰ ਸਕਦੇ ਹੋ।
ਹੂੰ ਹੂੰ ਹੂੰ
ਐਜੂਕੇਸ਼ਨ ਦੀ ਗੱਲ ਵੀ ਤੁਸੀਂ ਕਹਿ ਲਓ ਚਾਈਨਾ ਆ, ਜਰਮਨੀ ਆ, ਸਪੇਨ ਆ, ਜਪਾਨ ਆ, ਹੋਰ ਮੁਲਕ ਨੇ ਕਿ
ਵੀ ਜਿੰਨਾ ਮਰਜ਼ੀ ਵੈਸੇ ਗੁੱਸਾ ਕਰ ਲੈਣ ਕਿਸੇ ਵੀ ਜ਼ੁਬਾਨ ਦੇ ਵਿੱਚ, ਲੇਕਿਨ ਜਿਹੜਾ ਪੰਜਾਬੀ ਹੁੰਦਾ ਉਹ ਪੰਜਾਬੀ 'ਚ ਹੀ ਗੁੱਸਾ ਕਰਦਾ, ਉਰਦੂ 'ਚ ਹੋ ਨਹੀਂ ਸਕਦਾ ਗੁੱਸਾ।
ਨਹੀਂ, ਉਹ ਵੇਖੋ ਜਿਹੜੇ ਐਕਸਪ੍ਰੈਸ਼ਨ ਹੁੰਦੇ ਨੇ ਉਹਦੇ ਵਿੱਚ ਉਹ ਤੁਹਾਡੀ ਜਿਹੜੀ ਤੁਹਾਨੂੰ ਮਾਪਿਆਂ ਕੋਲ ਜ਼ੁਬਾਨ ਮਿਲੀ ਹੈ, ਤੁਹਾਨੂੰ ਬੋਲੀ ਤੁਸੀਂ ਸਿੱਖੀ, ਉਹਦੇ 'ਚ ਵੀ ਉਹਦੇ 'ਚ ਸਵਾਦ ਆਉਂਦਾ।
ਹੂੰ ਹੂੰ ਹੂੰ
ਇਹ ਆ ਨਾ ਵੀ ਇੱਥੋਂ ਇੱਧਰੋਂ ਹੀ ਬਾਰਡਰ ਕ੍ਰੋਸ ਕਰ ਜਾਂਦੇ ਹਾਂ, ਉਹਨਾਂ ਵਾਸਤੇ ਵੀ ਪ੍ਰਾਊਡ ਦੀ ਗੱਲ ਹੈ ਪੰਜਾਬੀ, ਸਾਡੇ ਵਾਸਤੇ ਅਸੀਂ ਆਉਂਦੇ ਹਾਂ ਵੀ ਨਹੀਂ ਸਹੀ। ਇਹ ਤਾਂ ਸਾਨੂੰ
ਹੂੰ ਤੁਸੀਂ ਮੰਨਦੇ ਹੋ ਮਤਲਬ ਇਸ ਚੀਜ਼ ਨੂੰ ਕਿ ਇੱਥੇ ਪਾਕਿਸਤਾਨੀ ਪੰਜਾਬ ਦੇ ਵਿੱਚ ਇਹ ਚੀਜ਼ ਹੈਗੀ ਹੈ ਕਿ ਆਪਾਂ ਪੰਜਾਬੀ ਤੋਂ ਬਹੁਤ ਦੂਰ ਜਾ ਰਹੇ ਹਾਂ?
ਨਹੀਂ ਹੈ, ਬਿਲਕੁਲ ਬਿਲਕੁਲ ਹੈ, ਲੇਕਿਨ ਇਹਦੀ ਹੁਣ ਆਸਤਾ ਆਸਤਾ ਰਿਵਾਈਵਲ ਹੋ ਰਹੀ, ਦੁਬਾਰਾ ਤੋਂ ਲੋਕ ਜੁੜ ਰਹੇ ਨੇ।
ਹੂੰ ਹੂੰ ਹੂੰ
ਜਿਸ ਤਰ੍ਹਾਂ ਅਸੀਂ ਪਿਛਲੇ ਕੁਝ ਸਾਲਾਂ ਤੋਂ ਇਹਦੀਆਂ ਡਿਫਰੈਂਟ ਕਾਨਫਰੰਸਿਸ ਕਰਵਾਈ ਦੀਆਂ, ਇਸ ਵਾਰੀ ਦੂਜੀ ਕਾਨਫਰੰਸ ਅਸੀਂ ਕਰਵਾਈ ਸੀ ਇੱਕ ਫੈਸਲਾਬਾਦ ਵਿੱਚ ਮੇਲਾ ਕਰਵਾਈ ਦਾ।
ਹੂੰ ਹੂੰ
ਇਸ ਵਾਰੀ ਕਾਨਫਰੰਸ ਸਾਡੀ ਦੇ ਵਿੱਚ ਇੰਨੇ ਲੋਕ ਆਏ ਵੀ ਉਹ ਯੂਥ ਬਹੁਤ ਆਈ।
ਹੂੰ ਹੂੰ ਹੂੰ
ਅਸੀਂ 3 ਦਿਨ ਸਾਡਾ ਕਾਨਫਰੰਸ ਸੀ ਅਤੇ ਅਸੀਂ ਲਾਈਵ ਸਟਰੀਮ ਕੀਤਾ ਆਪਣੇ ਚੈਨਲ 'ਤੇ, ਵੇਖ ਵੀ ਸਕਦੇ ਨੇ ਸਾਰੇ।
ਹਾਂ
ਅਤੇ 11 ਘੰਟੇ, 10-11 ਘੰਟੇ ਦੀ ਕਾਨਫਰੰਸ ਸੀ ਅਤੇ ਬਾਹਰ ਵੀ ਹਾਲ ਪੂਰਾ ਭਰਿਆ ਸੀ, ਅੰਦਰ ਵੀ, ਅਤੇ ਕੋਈ ਇੱਕ ਸ਼ਖਸ ਵੀ ਸੀਟ ਛੱਡ ਕੇ ਨਹੀਂ ਜਾਣਾ ਚਾਹੁੰਦਾ ਮੇਰੀ ਸੀਟ ਮੱਲੀ ਜਾਣੀ, ਇੰਨਾ ਰਸ਼ ਸੀ।
ਹਾਂ ਹੂੰ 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 ਹੂੰ
ਸੋ ਆਸਤਾ ਆਸਤਾ ਮੈਨੂੰ ਲੱਗਦਾ ਯੂਥ ਜੁੜਨ ਡਈ ਹੈ, ਰਿਵਾਈਵ ਹੋਣ ਡਿਆ।
ਉਹੀ ਗੱਲ ਆ ਵੀ ਪੰਜਾਬੀ ਬੋਲੀ ਨਾਲ ਨਾ ਬਹੁਤ ਜ਼ਿਆਦਾ ਧੱਕਾ ਹੋਇਆ ਹੁਣ ਤੱਕ ਦੇਖਿਆ। ਮੈਂ ਵੀ ਇਹ ਸੁਣਿਆ ਸੀਗਾ ਵੀ ਪਾਕਿਸਤਾਨ ਦੇ ਵਿੱਚ ਪੰਜਾਬੀ ਬੋਲੀ ਨੂੰ ਮਤਲਬ ਕਿ ਇੱਕ ਜਾਹਿਲਾਂ ਵਾਲੀ ਬੋਲੀ ਕਹਿੰਦੇ ਜਿਵੇਂ, ਉਵੇਂ ਕਿਹਾ ਜਾਂਦਾ ਹੈ ਨਾ। ਇਹ ਗਲਤ ਗੱਲ ਹੈ ਵੈਸੇ ਵੀ। ਇਹ ਆ ਵੀ ਹੁਣ ਤੁਸੀਂ ਸੋਚ ਕੇ ਦੇਖੋ ਵੀ ਘੱਟੋ ਘੱਟ ਪੂਰੇ ਵਰਲਡ ਦੇ ਵਿੱਚ 10 ਤੋਂ 10, 12 ਜਾਂ 13 ਕਰੋੜ ਦੇ ਕਰੀਬ ਪੰਜਾਬੀ ਬੰਦਾ ਏ, ਠੀਕ ਆ। ਉਹਨਾਂ ਦੇ ਵਿੱਚ ਹੁਣ ਜੇ ਆਪਾਂ ਪੰਜਾਬੀ ਬੋਲੀ ਨੂੰ ਇੱਦਾਂ ਹੀ ਭੁੱਲ ਜਾਂਗੇ ਜਾਂ ਬੋਲਣੀ ਛੱਡ ਦਾਂਗੇ, ਠੀਕ ਹੈ ਨਾ, ਉਵੇਂ ਅੱਖਰ ਅਲੋਪ ਹੁੰਦੇ ਜਾ ਰਹੇ ਨੇ। ਹੁਣ ਪੰਜਾਬੀ ਦੇ ਕਾਫੀ ਅੱਖਰ ਸੀਗੇ ਜਿਹੜੇ ਪਹਿਲਾਂ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਬੋਲੇ ਜਾਂਦੇ ਸੀ, ਉਹ ਵੀ ਅਲੋਪ ਹੋ ਗਏ ਕਾਫੀ ਹੱਦ ਤੱਕ, ਠੀਕ ਹੈ ਨਾ। ਉਹਦੇ ਵਿੱਚ ਕੁਛ ਤਾਂ ਇੰਗਲਿਸ਼ ਦੇ ਅੱਖਰ ਵੜ ਗਏ ਆ ਕੇ, ਠੀਕ ਹੈ ਨਾ ਜੀ। ਕੁਛ ਇੱਧਰ ਇੰਡੀਆ ਦੇ ਵਿੱਚ ਹਿੰਦੀ ਦੇ ਅੱਖਰ ਹੋ ਗਏ ਜਾਂ ਪਾਕਿਸਤਾਨ ਦੇ ਵਿੱਚ ਉਰਦੂ ਦੇ ਅੱਖਰ ਹੋ ਗਏ, ਹੈ ਨਾ। ਅਤੇ ਇੱਦਾਂ ਕਰਕੇ ਮਤਲਬ ਕਿ ਨਾ ਅੱਖਰ ਜਦੋਂ ਅੱਖਰ ਹੀ ਅਲੋਪ ਮਤਲਬ ਕਿ ਜਦੋਂ ਕਿਸੇ ਚੀਜ਼ ਨੂੰ ਆਪਾਂ ਕਿਸੇ ਚੀਜ਼ ਨੂੰ ਇੱਕ ਪੰਜਾਬੀ ਦੇ ਵਿੱਚ ਇੱਦਾਂ ਹੁੰਦਾ ਵੀ ਇੱਕ ਚੀਜ਼ ਨੂੰ ਆਪਾਂ ਕਿੰਨੇ ਤਰ੍ਹਾਂ ਦੇ ਨਾਮ ਨਾਲ ਲੈ ਕੇ ਬੁਲਾ ਸਕਦੇ ਹਾਂ। ਹੁਣ ਜਿਵੇਂ ਆਪਣੇ ਸਾਡੇ ਆਪਣਾ ਪੰਜਾਬ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਠੀਕ ਹੈ, ਇੱਦਾਂ ਬਣੇ ਹੋਏ ਨੇ ਸਾਰੇ। ਮਾਲਵੇ ਦੇ ਵਿੱਚ ਉਸ ਕੋਈ ਵੀ ਚੀਜ਼ ਆ, ਉਹਨੂੰ ਅਲੱਗ ਤਰੀਕੇ ਨਾਲ ਬੋਲਿਆ ਜਾਊਗਾ, ਵੀ ਕਿਸੇ ਵੀ ਚੀਜ਼ ਦਾ ਨਾਮ ਵੀ ਉਹਦਾ ਨਾਂ ਅਲੱਗ ਬੋਲਿਆ ਜਾਊਗਾ। ਅਤੇ ਜਦੋਂ ਉਹੀ ਮਾਝੇ ਚਲੀ ਜਾਂਦੀ, ਮਾਝੇ ਦੇ ਵਿੱਚ ਸੁਣਾਂਗੇ ਉਸ ਚੀਜ਼ ਦਾ ਨਾਮ ਤਾਂ ਉਹ ਅਲੱਗ ਹੋ ਜਾਂਦਾ। ਅਤੇ ਮਤਲਬ ਇੱਦਾਂ ਅਲੱਗ ਅਲੱਗ ਨਾਮ ਹੋ ਜਾਂਦੇ ਆ। ਪੰਜਾਬੀ ਬੋਲੀ ਮਤਲਬ ਇੰਨੇ ਜ਼ਿਆਦਾ ਅੱਖਰ ਨੇ, ਇੰਨੇ ਜ਼ਿਆਦਾ ਮਤਲਬ ਕਿ ਉਹ ਨੇ ਸ਼ਬਦ ਨੇ। ਅਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਹੜੀ ਬੋਲੀ ਦੇ ਇੰਨੇ ਸ਼ਬਦ, ਆਪਣਾ ਸਾਰਾ ਕੁਝ ਆਪਣਾ ਹੈ। ਪੰਜਾਬੀ ਜ਼ੁਬਾਨ ਦਾ ਮਤਲਬ ਕਿ ਜਿਵੇਂ ਹੁਣ ਤੁਸੀਂ ਲਾ ਲਓ ਹਰ ਇੱਕ ਚੀਜ਼ ਆ, ਪੰਜਾਬੀ ਫੂਡ ਵੀ ਹੈਗਾ ਆਪਣੇ ਕੋਲ, ਪੰਜਾਬੀ ਜਿਵੇਂ ਖਾਣੇ ਨੇ ਉਹ ਵੀ ਹੈਗਾ, ਮੈਂ ਫੂਡ ਕਹਿ ਗਿਆ, ਖਾਣੇ ਨੇ, ਠੀਕ ਆ। ਅਤੇ ਪੰਜਾਬੀ ਪਹਿਰਾਵਾ ਵੀ ਆ, ਪੰਜਾਬੀ ਬੋਲੀ ਵੀ ਆ, ਹਰ ਇੱਕ ਚੀਜ਼ ਆ ਪੰਜਾਬੀਆਂ ਕੋਲ। ਅਤੇ ਤੁਸੀਂ ਆਪ ਸੋਚ ਕੇ ਦੇਖੋ ਵੀ ਸਰਕਾਰਾਂ ਪੰਜਾਬੀ ਬੋਲੀ ਨੂੰ ਕਿਉਂ ਖਤਮ ਕਰਨ ਲੱਗੀਆਂ ਹੋਈਆਂ। ਇੱਧਰ ਹਿੰਦੀ ਬੋਲੋ ਜੀ, ਉੱਧਰ ਉਰਦੂ ਬੋਲੋ ਜੀ, ਅਤੇ ਪੰਜਾਬੀ ਗਈ ਖਤਮ। ਪੰਜਾਬੀ ਬੋਲੀ ਇੱਕ ਇੱਦਾਂ ਹੈ ਵੀ ਜਿਵੇਂ ਹੁਣ ਮਾਂ ਬੋਲੀ ਆਪਣੀ ਪੰਜਾਬੀ, ਆਪਣੀ ਮਾਂ ਤੋਂ ਆਪਾਂ ਨੂੰ ਜ਼ੁਬਾਨ ਮਿਲੀ ਹੋਈ ਆ ਪੰਜਾਬੀ, ਠੀਕ ਹੈ ਨਾ। ਜੇ ਉਹ ਪੰਜਾਬੀ ਬੋਲੀ ਮਰ ਗਈ, ਯਾਨੀ ਕਿ ਆਪਣੀ ਮਾਂ ਬੋਲੀ ਆ, ਤਾਂ ਸਮਝ ਲਓ ਵੀ ਮਾਂ ਮਰਨ ਦੇ ਸਮਾਨ ਆ। ਪੰਜਾਬੀ ਬੋਲੀ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਆਪਾਂ ਨੂੰ ਆਪਣੀ ਮਾਂ ਤੋਂ ਮਿਲੀ ਹੋਈ ਹੈ। ਪੰਜਾਬੀ ਬੋਲੀ ਮਰੀ ਯਾਨੀ ਕਿ ਮਾਂ ਮਰ ਗਈ, ਉਹ ਚੀਜ਼ ਆ ਇਹ, ਠੀਕ ਹੈ ਜੀ। ਇਹਦਾ ਧਿਆਨ ਰੱਖੋ ਅਤੇ ਵੱਧ ਤੋਂ ਵੱਧ ਬੋਲੋ ਜੀ ਪੰਜਾਬੀ, ਸੰਗੋ ਨਾ ਕਿਤੇ ਵੀ। ਜੇ ਤੁਹਾਨੂੰ ਕਹਿੰਦਾ ਤਾਂ ਅਗਲੇ ਨੂੰ ਠੋਕ ਕੇ ਜਵਾਬ ਦਿਆ ਕਰੋ ਇਸ ਚੀਜ਼ 'ਚ ਵੀ ਹਾਂ ਐਂ ਨਹੀਂ ਹੈਗਾ ਜਾਂ ਕੁਛ ਵੀ ਆ। ਅਤੇ ਬਾਕੀ ਉਹ ਪਾਕਿਸਤਾਨ ਬਾਰੇ ਕਹਿ ਰਿਹਾ ਸੀਗਾ ਵੀ ਜਿਵੇਂ ਟੂਰਿਸਟ ਆਉਂਦੇ ਨੇ ਇੱਧਰ ਹੈ ਨਾ, ਅਤੇ ਉੱਧਰੋਂ ਇੱਧਰ ਵੀਜ਼ਾ ਨਹੀਂ ਦਿੰਦੇ ਹੈਗੇ। ਇਹ ਗੱਲ ਸਹੀ ਆ, ਇੰਡੀਆ ਵਾਲੇ ਵੀਜ਼ਾ ਨਹੀਂ ਦਿੰਦੇ ਹੈਗੇ। ਅਤੇ ਜਿਵੇਂ ਹੁਣ ਇਹੀ ਆ ਵੀ ਇਹ ਬਹੁਤ ਵਧੀਆ ਉਪਰਾਲਾ ਕਰ ਰਿਹਾ ਵੀ ਜਿਵੇਂ ਉੱਥੇ ਜਾ ਕੇ ਉਹਨਾਂ ਨੇ ਮਤਲਬ ਇੱਧਰ ਦੇ ਪੰਜਾਬੀ ਲੋਕਾਂ ਨੂੰ ਉੱਥੇ ਮਹਿਮਾਨ ਨਵਾਜ਼ੀ ਕਰਦੇ ਨੇ, ਬਹੁਤ ਵਧੀਆ ਮਤਲਬ ਕਿ ਰੱਖਦੇ ਨੇ। ਅਤੇ ਉਹ ਵੀਡੀਓ ਜਿਵੇਂ ਜਿਵੇਂ ਵਾਇਰਲ ਹੋ ਰਹੀਆਂ ਨੇ, ਉਵੇਂ ਉਵੇਂ ਲੋਕਾਂ ਦੇ ਮਾਇੰਡ 'ਚੋਂ ਨਾ ਪਾਕਿਸਤਾਨ ਦਾ ਜਿਹੜਾ ਉਹ ਆ, ਜੋ ਇਹਨਾਂ ਨੇ ਮੀਡੀਆ ਨੇ ਫੈਲਾਇਆ ਹੋਇਆ ਸੀਗਾ, ਉਹ ਸਾਰਾ ਕੁਝ ਨਿਕਲ ਗਿਆ ਹੁਣ, ਠੀਕ ਹੈ ਨਾ। ਅਤੇ ਤਾਂ ਹੀ ਲੋਕ ਹੁਣ ਵੱਧ ਤੋਂ ਵੱਧ ਉੱਧਰ ਜਾ ਰਹੇ ਨੇ ਆਪਣਾ, ਜਿਵੇਂ ਨਨਕਾਣਾ ਸਾਹਿਬ ਹੋ ਗਿਆ, ਪੰਜਾ ਸਾਹਿਬ ਹੋ ਗਿਆ, ਹੈ ਨਾ, ਇਹਨਾਂ ਗੁਰਦੁਆਰਿਆਂ ਦੇ ਵਿੱਚ ਮੱਥਾ ਟੇਕਣ, ਜਿੱਥੇ ਵੀ ਮਤਲਬ ਗੁਰਦੁਆਰੇ ਜਿੰਨੇ ਪਾਕਿਸਤਾਨ ਦੇ ਵਿੱਚ ਬਣੇ ਹੋਏ ਆ ਜਾਂ ਜਿੰਨੀ ਵੀ ਇਤਿਹਾਸਕ ਪੁਰਾਣੇ ਟਾਈਮ ਦੀਆਂ ਪਾਕਿਸਤਾਨ ਦੀਆਂ ਮਤਲਬ ਕਿ ਇਤਿਹਾਸ ਆ ਜਿੰਨਾ ਵੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਹੋ ਗਿਆ, ਲਾਹੌਰ ਦੇ ਵਿੱਚ ਹੋ ਗਿਆ, ਕਿਲ੍ਹਾ ਹੋ ਗਿਆ, ਅਲੱਗ ਅਲੱਗ ਥਾਵਾਂ ਨੇ, ਹੈ ਨਾ, ਉੱਥੇ ਜਾ ਰਹੇ ਨੇ ਪੰਜਾਬੀ ਅਤੇ ਚਾਹੁੰਦੇ ਨੇ ਬਹੁਤ ਜਣੇ ਹੋਰ ਵੀ ਚਾਹੁੰਦੇ ਨੇ ਵੀ ਅਸੀਂ ਜਾਈਏ। ਮੈਂ ਵੀ ਚਾਹੁੰਦਾ ਵੀ ਮੈਂ ਪਾਕਿਸਤਾਨ ਦੇ ਵਿੱਚ ਆ ਕੇ ਉੱਥੇ ਨਨਕਾਣਾ ਸਾਹਿਬ ਵੀ ਜਾਵਾਂ, ਪੰਜਾ ਸਾਹਿਬ ਵੀ ਜਾਵਾਂ, ਉੱਥੇ ਆਪਣਾ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੇ ਵਿੱਚ ਵੀ ਜਾਵਾਂ, ਹੈ ਨਾ। ਅਤੇ ਹੁੰਦਾ ਹੀ ਆ ਅਤੇ ਵੀ ਆਪਣਾ ਪੰਜਾਬ, ਪੁਰਾਣਾ ਪੰਜਾਬ ਕਿੱਦਾਂ ਦਾ ਏ, ਜਿਵੇਂ ਪਹਿਲਾਂ ਦੇ ਟਾਈਮ 'ਚ ਹੁੰਦਾ ਸੀ ਨਾ, ਜਿਹੜਾ ਮਹਾ ਪੰਜਾਬ ਸੀਗਾ ਪੂਰਾ ਫੁੱਲ, ਜਿੱਥੇ ਬਿਨਾਂ ਵੰਡ ਤੋਂ ਸੀ ਜਿਹੜਾ। ਅਤੇ ਮੈਨੂੰ ਤਾਂ ਵਧੀਆ ਲੱਗਿਆ ਜੀ ਜੋ ਵੀ ਇਹ ਗੱਲਾਂ ਕਰ ਰਹੇ ਆ। ਅਤੇ ਇੱਦਾਂ ਦੀ ਨੌਲੇਜ ਵਾਲੀ ਵੀਡੀਓ ਜੇ ਤੁਹਾਡੇ ਕੋਲ ਵੀ ਨੇ ਤਾਂ ਉਹ ਮੈਨੂੰ ਰਿਐਕਸ਼ਨ ਵਾਸਤੇ ਦੇ ਸਕਦੇ ਹੋ, ਅਤੇ ਨਾਲੇ ਤਾਂ ਇੱਕ ਰਿਐਕਸ਼ਨ ਹੋ ਜਾਊਗਾ, ਨਾਲੇ ਇੱਕ ਨੌਲੇਜ ਦੇ ਵਿੱਚ ਆਪਣੇ ਵਾਧਾ ਹੋਊਗਾ। ਅਤੇ ਚਲੋ ਜੀ, ਮੈਨੂੰ ਤਾਂ ਵਧੀਆ ਲੱਗਿਆ, ਤੁਸੀਂ ਦੱਸੋ ਕਿਵੇਂ ਲੱਗਿਆ ਮੇਰਾ ਰਿਐਕਸ਼ਨ ਅਤੇ ਜੋ ਮੈਂ ਗੱਲਾਂ ਕੀਤੀਆਂ ਜਾਂ ਉਹਨਾਂ ਨੇ ਗੱਲਾਂ ਕੀਤੀਆਂ, ਤੁਹਾਡੇ ਕੀ ਮਨ ਦੇ ਵਿੱਚ ਚੱਲ ਰਿਹਾ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਅਤੇ ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਅਤੇ ਨਵੇਂ ਟੋਪਿਕ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਆਓ 17 ਵਿੱਚ ਕੁਝ ਨਹੀਂ ਸੀ, 18ਵੇਂ ਚ ਨੇਮ ਨੀ, 19ਵੇਂ ਚ ਫੇਮ ਮਿਲੀ, 20ਵੇਂ ਵਿੱਚ ਗੇਮ ਨੀ, 21ਵੇਂ ਚ ਕੰਮ ਕੁਝ ਐਦਾਂ ਦੇ ਆ ਕਰਨੇ, ਮੈਂ ਲਾਈਫ ਟਾਈਮ ਓਜੀ ਟੈਗ ਕਰ ਦੂੰ ਕਲੇਮ ਨੀ।